ਸਰਕਾਰ ਨੇ ਕਿਹਾ ਸੀਗਾ ਜੀ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ। ਜੇ ਕਿਸਾਨਾਂ ਦੀ ਆਮਦਨ ਦੁੱਗਣੀ ਹੁੰਦੀ ਤਾਂ ਕਿਹੜਾ ਕਿਸਾਨ ਆ ਧਰਨੇ ਮਾਰੂਗਾ? ਡੇਢ ਦਹਾਕੇ ਦੇ ਵਿੱਚ 18,000 ਕਿਸਾਨ ਜਿਹੜੇ ਹੈ ਖੁਦਕੁਸ਼ੀਆਂ ਕਰ ਚੁੱਕੇ ਆ। ਜ਼ੀਰੋ ਆਵਰ ਤੇ ਹੀ ਚੱਕ ਸਕਦੇ, ਸਾਡਾ ਚਾਰ ਵਾਰੀ ਜਿਹੜਾ ਹੈਗਾ ਕਿਸਾਨਾਂ ਦੀਆਂ ਜਿਹੜੀ ਹੈਗੀ ਇਹਨਾਂ ਦੇ ਉੱਤੇ ਲੱਗਾ ਚਾਰ ਵਾਰੀ। ਸੰਸਦ ਨਹੀਂ ਚੱਲੀ। ਸਰਕਾਰ ਦੇ ਹਜੇ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ। ਇਹਨਾਂ ਨੂੰ ਅਸੀਂ ਬੇਨਤੀ ਵੀ ਕੀਤੀ ਕਿ Dallewal ਸਾਹਿਬ ਉਹਨਾਂ ਦੇ ਹੁਣ 22ਵੇਂ 23ਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਉਹ। ਤੇ ਸਰਕਾਰ ਨੂੰ ਚਾਹੀਦਾ ਕਿ ਇਹਦੇ ਉੱਤੇ ਜਿਹੜਾ ਹੈਗਾ ਅਮਲ ਕਰੇ, ਜੋ ਉਹਨਾਂ ਨੇ ਵਾਅਦੇ ਕੀਤੇ ਉਹ ਪੂਰੇ ਕਰੇ। ਸੋ ਜਦੋਂ ਸਰਕਾਰ ਨੇ ਕਿਹਾ ਸੀਗਾ ਜੀ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, ਜੇ ਕਿਸਾਨਾਂ ਦੀ ਆਮਦਨ ਦੁੱਗਣੀ ਹੁੰਦੀ ਤਾਂ ਕਿਹੜਾ ਕਿਸਾਨ ਆ ਧਰਨੇ ਮਾਰੂਗਾ? ਸੋ ਜਿਹੜੀ ਸੁਪਰੀਮ ਕੋਰਟ ਨੇ ਦੇ ਵਿੱਚ ਬਣਾਈ ਕਮੇਟੀ ਨੇ ਰਿਪੋਰਟ ਦਿੱਤੀ ਹੈ, ਉਹਨੇ ਵੀ ਦੱਸਿਆ ਕਿ 73,000 ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਕਿਸਾਨਾਂ ਸਿਰ, 76,000 ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੈ ਉਹ ਜਿਹੜਾ ਹੈ ਹਰਿਆਣੇ ਦੇ ਕਿਸਾਨਾਂ ਸਿਰ ਆ। ਜੋ ਡੇਢ ਦਹਾਕੇ ਦੇ ਵਿੱਚ 18,000 ਕਿਸਾਨ ਜਿਹੜੇ ਹੈ ਖੁਦਕੁਸ਼ੀਆਂ ਕਰ ਚੁੱਕੇ ਆ। ਜੇ ਭਾਰਤ ਸਰਕਾਰ 20 ਲੱਖ ਕਰੋੜ ਰੁਪਈਆ ਉਹ ਜਿਹੜੇ ਕਾਰਪੋਰੇਟ ਉਹਨਾਂ ਦੇ ਕਰਜ਼ਾ ਮਾਫ ਕਰ ਸਕਦੀ ਹੈ, ਕਿਸਾਨਾਂ ਦਾ ਤੇ 12 ਤੋਂ 14 ਲੱਖ ਕਰੋੜ ਰੁਪਈਆ ਕਰਜ਼ਾ ਇਹਨਾਂ ਨੂੰ ਵੀ ਮਾਫ ਕਰਨਾ ਚਾਹੀਦਾ, ਇਹਨਾਂ ਦੇ ਵੀ ਕਰਜ਼ੇ ਤੇ ਲੀਕ ਵੱਜਣੀ ਚਾਹੀਦੀ ਹੈ। ਸੋ ਆਪਣੀਆਂ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ MSP ਦੀ ਗਰੰਟੀ ਕਾਨੂੰਨ ਨੂੰ ਲਿਆਉਣ ਦਾ ਕਿਹਾ ਸੀ, ਜੋ ਇਹਨਾਂ ਦੀਆਂ ਵੱਖ-ਵੱਖ ਮੰਗਾਂ ਮੰਨੀਆਂ ਹੋਈਆਂ, ਉਹਨਾਂ ਦੇ ਉੱਤੇ ਸਰਕਾਰ ਨੂੰ ਅਮਲ ਕਰਨਾ ਚਾਹੀਦਾ।
ਸਰ, ਕੀ ਤੁਹਾਡੀ ਗੱਲਬਾਤ ਹੋਈ ਹੈ ਕੋਈ ਕੇਂਦਰ ਸਰਕਾਰ ਨਾਲ?
ਨਹੀਂ, ਅਸੀਂ ਰਾਜ ਸਭਾ ਦੇ ਵਿੱਚ ਕੋਈ ਰਾਜ ਸਭਾ ਚੱਲੀ ਨਹੀਂ ਗੀ। ਜ਼ੀਰੋ ਆਵਰ ਤੇ ਹੀ ਚੱਕ ਸਕਦੇ, ਸਾਡਾ ਚਾਰ ਵਾਰੀ ਜਿਹੜਾ ਹੈਗਾ ਕਿਸਾਨਾਂ ਦੀਆਂ ਜਿਹੜੀ ਹੈਗੀ ਇਹਨਾਂ ਦੇ ਉੱਤੇ ਲੱਗਾ ਚਾਰ ਵਾਰੀ। ਸੰਸਦ ਨਹੀਂ ਚੱਲੀ। ਅਸੀਂ ਜਿਹੜੀ ਹੈਗੀ ਪਰਸੋਂ ਇੱਕ ਲੈਟਰ ਜਿਹੜੀ ਹੈਗੀ ਹੈ ਉਹਨੂੰ ਪਾਈ ਹੈ ਦੂਸਰੇ ਨੂੰ, ਚੇਅਰਮੈਨ ਨੂੰ, ਉਹਨਾਂ ਨੂੰ ਵੀ ਜਿਹੜਾ ਹੈਗਾ ਕਿ ਕਿਸਾਨ ਜੀ ਜੀ, ਅਸੀਂ ਵੀ ਇਹ ਜਿਹੜੀ ਹੈਗੀ ਹੈ ਪਾਈ ਹੈ, ਤੁਹਾਨੂੰ ਦੇ ਦਾਂਗੇ।
ਕੰਗ ਸਾਹਿਬ ਨੇ ਵੀ ਲਿਖੀ ਹੈ ਲੈਟਰ।
ਸੋ ਉਹਦੇ ਵਾਸਤੇ ਜਿਹੜਾ ਹੈਗਾ ਕਿ ਸਰਕਾਰ ਦੇ ਹਜੇ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ। ਇਹਨਾਂ ਨੂੰ ਅਸੀਂ ਬੇਨਤੀ ਵੀ ਕੀਤੀ ਕਿ Dallewal ਸਾਹਿਬ ਉਹਨਾਂ ਦੇ ਹੁਣ 22ਵੇਂ 23ਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਉਹ। ਉਹਨਾਂ ਦੀ ਸਿਹਤ ਦੀ ਜਿਹੜੀ ਹੈਗੀ ਹੈ ਉਹਨਾਂ ਦੀ ਨਾਜ਼ੁਕ ਸਥਿਤੀ ਹੈ, ਉਹਨਾਂ ਦੇ ਉੱਤੇ ਤੁਹਾਨੂੰ ਜਾ ਕੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਵਿਸ਼ਵਾਸ ਦਿਵਾਉਣਾ ਚਾਹੀਦਾ। ਕੋਈ ਕਮੇਟੀ ਭੇਜੋ, ਸੈਂਟਰ ਦੇ ਮੰਤਰੀ ਭੇਜੋ ਜਿਹੜੇ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਤੇ ਉਹਨਾਂ ਦਾ ਮਰਨ ਵਰਤ ਜਿਹੜਾ ਹੈ ਸਮਾਪਤ ਕਰਨ।
ਸੈਂਟਰ ਦੇ ਜਿਹੜੇ ਡਾਇਰੈਕਟਰ ਪਹੁੰਚੇ ਸੀ, ਕਹਿ ਸਕਦੇ ਹਾਂ ਮਿਨਿਸਟਰੀ ਆਫ ਹੋਮ ਅਫੇਅਰ ਦੇ, ਪਰ ਉਹਨਾਂ ਨੇ ਕਿਹਾ ਕਿ ਅਸੀਂ ਹਾਲ ਜਾ ਕੇ ਦੱਸਾਂਗੇ, ਉਸ ਤੋਂ ਬਾਅਦ ਕੋਈ ਗੱਲਬਾਤ
ਨਹੀਂ, ਉਹ ਤਾਂ ਹੁਣ ਸਰਕਾਰੀ
ਉਹਨਾਂ ਨੇ ਕਿਹਾ ਸੀ ਕਿ ਸੁਪਰੀਮ ਕੋਰਟ ਨੇ ਕਿਹਾ ਸੀ, ਉਸ ਤੋਂ ਬਾਅਦ ਅਸੀਂ ਜਿਹੜੇ ਜਾਂਚ ਲਈ ਭੇਜੇ। ਅੱਜ ਫਿਰ ਸੁਪਰੀਮ ਕੋਰਟ ਨੇ ਕਿਹਾ ਕਿ ਗੱਲ ਸੁਣੀ ਜਾਵੇ ਕਿਸਾਨਾਂ ਦੀ। ਜਗਜੀਤ ਸਿੰਘ Dallewal ਦੀ ਸਿਹਤ ਬਹੁਤ ਜ਼ਰੂਰੀ ਹੈ, ਸਿਹਤ ਦਾ ਧਿਆਨ ਵੀ ਪੰਜਾਬ ਸਰਕਾਰ ਰੱਖੇ। ਪੰਜਾਬ ਸਰਕਾਰ ਨੂੰ ਫਿਰ ਤੋਂ ਕੱਲ੍ਹ ਨੂੰ 2 ਵਜੇ ਦੁਬਾਰਾ ਫਿਰ ਸੁਣਵਾਈ ਹੋਣੀ ਹੈ ਇਸ ਲਈ।
ਇਹ ਆ ਨਾ ਕਿ ਚਿੰਤਤ ਸਾਰੇ ਆ, ਕਿਉਂਕਿ ਆਪਾਂ ਤਾਂ ਆਵਾਜ਼ ਹੀ ਉਠਾ ਸਕਦੇ ਆ, ਤੁਹਾਡੇ ਮਾਧਿਅਮ ਰਾਹੀਂ ਸਰਕਾਰ ਤੱਕ ਗੱਲ ਪਹੁੰਚਾ ਸਕਦੇ ਆ। ਸਰਕਾਰ ਨੂੰ ਚਾਹੀਦਾ ਕਿ ਇਹਦੇ ਉੱਤੇ ਜਿਹੜਾ ਹੈਗਾ ਅਮਲ ਕਰੇ, ਜੋ ਉਹਨਾਂ ਨੇ ਵਾਅਦੇ ਕੀਤੇ ਉਹ ਪੂਰੇ ਕਰੇ।
ਜੇ ਹੁਣ ਜੇ ਵਾਅਦੇ ਕੀਤੇ ਆ ਤੇ ਉਹਨਾਂ ਦੇ ਕਰਕੇ ਹੀ ਇਹ ਧਰਨਾ ਲੱਗਾ ਹੋਇਆ। ਫਿਰ ਸਾਲ ਤੋਂ ਉੱਪਰ ਸਮਾਂ ਹੋ ਗਿਆ, ਜਿੱਥੇ ਜਿਹੜੇ ਹੈਗੇ ਆ ਕਿਸਾਨ ਇੱਥੇ, ਜਿਨ੍ਹਾਂ ਨੂੰ ਖੇਤਾਂ ਵਿੱਚ ਜਾ ਕੇ ਕੰਮ ਕਰਨਾ ਚਾਹੀਦਾ, ਸੜਕਾਂ ਦੇ ਵਿੱਚ ਬੈਠੇ ਆ। ਸੋ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ ਕਿਸਾਨਾਂ ਦੀ ਗੱਲ ਸੁਣਨੀ ਇਹ ਸਰਕਾਰ ਦੀ ਡਿਊਟੀ ਬਣਦੀ ਹੈ। ਕੋਈ ਇੱਕ ਬੰਨੇ ਕਿਸਾਨ ਨੂੰ ਅੰਨਦਾਤਾ ਕਹਿੰਦੇ ਆ, ਸਾਡੇ ਮੁਲਕ ਦਾ ਪੇਟ ਭਰਦਾ, ਦੂਸਰੇ ਬੰਨੇ ਸੜਕਾਂ ਤੇ ਰੁਲ ਰਿਹਾ।
ਪਰ ਸਰ, 20 ਦਿਨਾਂ ਬਾਅਦ ਹਲਚਲ ਹੋਈ, 20 ਦਿਨਾਂ ਬਾਅਦ ਵੱਖ-ਵੱਖ ਪਾਰਟੀਆਂ ਦੇ ਰਾਜਨੇਤਾ ਸੀ ਜਿਹੜੇ ਉਹ ਇੱਥੇ ਪਹੁੰਚਣ ਲੱਗੇ। 20 ਦਿਨਾਂ ਜਦ ਕਿਹਾ ਸਰ, ਫਿਰ 3 ਦਿਨਾਂ ਤੋਂ ਲਗਾਤਾਰ ਆ ਰਹੇ ਨੇ, ਪਰ ਕਿਸਾਨ ਕਹਿ ਰਹੇ ਨੇ ਕਿ ਗੱਲ ਅੱਗੇ ਨਹੀਂ ਵਧ ਰਹੀ ਸਿਰਫ।
ਇਹ ਗੱਲ ਇਹ ਆ ਨਾ ਕਿ ਸੱਤਾਧਾਰੀ ਅੱਗੇ ਤੋਰ ਸਕਦਾ ਨਾ। ਹੁਣ ਜੋ ਕੁਛ ਆ ਜਿਹੜਾ ਵਿਰੋਧੀ ਧਿਰ ਵਾਲਾ ਹੁੰਦਾ, ਉਹ ਤਾਂ ਗੱਲ ਨਹੀਂ ਸੁਣ ਸਕਦਾ।
ਦਬਾਅ ਬਣਾ ਸਕਦਾ।
ਨਹੀਂ, ਦਬਾਅ ਤਾਂ ਹੋਰ ਉਹਨਾਂ ਦੇ ਉੱਤੇ ਭਾਰ ਪਾਉਣਾ, ਉਹ ਤਾਂ ਆਵਾਜ਼ ਉਠਾ ਰਿਹਾ ਤੁਹਾਡੇ ਮਾਧਿਅਮ ਰਾਹੀਂ। ਹੋਰ ਦਬਾਅ ਦੱਸੋ, ਉਹ ਤਰੀਕਾ ਦੱਸ ਦਿਓ ਕਿਹੜਾ ਪਾ ਸਕਦੇ। ਉਹ ਅਸੀਂ ਹਰ ਕਿੰਨੇ ਦਿਨਾਂ ਤੋਂ ਚੈਨਲਾਂ ਤੇ ਬੋਲ ਰਹੇ ਹਾਂ ਕਿ ਭਾਈ ਉਹਨਾਂ ਦੀ ਗੱਲ ਜਾ ਕੇ ਸੁਣੋ, ਉਹਨਾਂ ਦੀ ਹਾਲਤ ਨਾਜ਼ੁਕ ਆ, ਤੁਹਾਨੂੰ ਜਿਹੜਾ ਹੈਗਾ ਮੌਕਾ ਸਾਂਭਣਾ ਚਾਹੀਦਾ।
ਕਿਉਂਕਿ ਡਾਕਟਰ ਚਿੰਤਾ ਜਤਾ ਰਹੇ, ਡਾਕਟਰ
ਇਹ ਚਿੰਤਾ ਹੈ ਜੇ ਜਿਹੜਾ ਵੀ ਕੋਈ ਤੁਸੀਂ 2 ਦਿਨ ਪ੍ਰਸਾਦਾ ਨਾ ਛਕੋ, ਤੁਹਾਡੀ ਜਿਹੜੀ ਹੈਗੀ ਸਿਹਤ, ਉਹਨਾਂ ਨੂੰ ਹੁਣ 23 ਦਿਨ ਹੋ ਗਏ। ਸੋ ਇਸ ਵਾਸਤੇ ਸਰਕਾਰ ਨੂੰ ਪਹਿਲ ਦੇ ਆਧਾਰ ਦੇ ਉੱਤੇ ਗੱਲਬਾਤ ਕਰਨੀ ਚਾਹੀਦੀ ਹੈ ਤੇ ਜੋ ਵੀ ਬਣਦਾ ਹੈਗਾ ਆਣ ਕੇ ਵਿਸ਼ਵਾਸ ਦਿਵਾਉਣਾ ਚਾਹੀਦਾ ਤੇ ਜਿਹੜਾ ਹੈਗਾ ਇਹ ਮਰਨ ਵਰਤ ਸਮਾਪਤ ਕਰਾਉਣਾ ਚਾਹੀਦਾ।
ਅੱਜ ਤੁਸੀਂ Dallewal ਸਾਹਿਬ ਨੂੰ ਮਿਲਣ ਜਾ ਰਹੇ ਹੋ, ਕੋਈ ਜ਼ਰੂਰੀ ਸੁਨੇਹਾ ਲੈ ਕੇ ਆਏ ਹੋ ਸਰਕਾਰ ਵੱਲੋਂ?
ਨਹੀਂ, ਸਰਕਾਰ ਵੱਲੋਂ ਅਸੀਂ ਨਹੀਂ ਆਏ, ਅਸੀਂ ਤਾਂ ਆਪਣੇ ਆਪ ਵੱਲੋਂ ਆਏ ਹਾਂ। ਸਰਕਾਰ ਦੇ ਜਿਹੜਾ ਹੈਗਾ ਉਹ ਤਾਂ ਮੰਤਰੀ ਕੋਈ ਆਵੇ, ਕੋਈ ਉਹਨਾਂ ਦਾ ਅਧਿਕਾਰੀ ਆਵੇ, ਉਹੀ ਵਿਸ਼ਵਾਸ ਵਾਸਤੇ। ਅਸੀਂ ਤਾਂ ਸਿਹਤ ਦਾ ਪਤਾ ਲੈਣ ਲੈ ਕੇ ਆਏ।
ਸਰਕਾਰ ਕੀ, ਤੁਹਾਨੂੰ ਕੀ ਲੱਗਦਾ ਵੀ ਕਿਉਂ ਇੰਨਾ ਟਾਈਮ ਲਾ ਰਹੀ?
ਨਹੀਂ, ਉਹ ਆ ਨਾ ਕਿ ਸਰਕਾਰਾਂ ਦੀ ਚਮੜੀ ਮੋਟੀ ਹੁੰਦੀ ਹੈ। ਕੋਈ ਵੀ ਸਰਕਾਰ ਆ, ਜਿਹਦੇ ਕੋਲ ਵੀ ਸੱਤਾ ਆ ਜਾਵੇ, ਉਹ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਲਗਾਤਾਰ ਉਹਦੇ ਉੱਤੇ ਜਿਹੜੀ ਹੈਗੀ ਹੈ ਚਰਚਾ ਹੋ ਰਹੀ ਹੈ, ਸੰਸਦ ਦੇ ਵਿੱਚ ਵੀ ਮੁੱਦੇ ਉਠਾਏ ਆ, ਪਰ ਉਹਦੇ ਉੱਤੇ ਹਜੇ ਤੱਕ ਜਿਹੜੀ ਹੈਗੀ ਹੈ ਉਹ ਸਰਕਾਰ ਦੇ ਉੱਤੇ ਕੰਨ ਤੇ ਜੂੰ ਨਹੀਂ ਸਰਕੀ। ਮਾੜੀ ਗੱਲ ਆ।